ਫਿਰੋਜ਼ਪੁਰ ਹਲਕੇ ਤੋਂ ਲੋਕ ਸਭਾ ਮੈਂਬਰ ਸ਼ੇਰ ਸਿੰਘ ਘੁਬਾਇਆ ਵੱਲੋਂ ਅੱਜ ਅਬੋਹਰ ਵਿਧਾਨ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ ਦਾ ਧੰਨਵਾਦੀ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਮੁਸ਼ਕਲਾਂ ਦੇ ਹੱਲ ਦਾ ਭਰੋਸਾ ਦਿਵਾਇਆ। ਅਬੋਹਰ ਹਲਕੇ ਦੇ ਪ੍ਰਧਾਨ ਹਰਪ੍ਰੀਤ ਸਿੰਘ ਸਿੱਧੂ ਦੀ ਅਗਵਾਈ ਵਿੱਚ ਹਲਕੇ ਦੇ ਪਿੰਡਾਂ ਦਾ ਦੌਰਾ ਕਰਦਿਆਂ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਸੂਬਾ ਸਰਕਾਰ ਪੂਰੀ ਤਰ੍ਹਾਂ ਫੇਲ੍ਹ ਹੋ ਚੁੱਕੀ ਹੈ ਤੇ ਲੋਕ ਸਰਕਾਰ ਤੋਂ ਨਾਖੁਸ਼ ਹਨ। ਬੁਨਿਆਦੀ ਸੁਵਿਧਾਵਾਂ ਦਾ ਲਾਭ ਹੀ ਨਹੀਂ ਮਿਲ ਰਿਹਾ। ਪੀਣ ਵਾਲੇ ਪਾਣੀ ਨੂੰ ਬਾਰਡਰ ਦੇ ਪਿੰਡਾਂ ਦੇ ਲੋਕ ਤਰਸ ਰਹੇ ਹਨ। ਇਸ ਮੌਕੇ ਤੇ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਸੀਡ ਫਾਰਮ ਇਲਾਕੇ ਵਿੱਚ ਲੋਕਾਂ ਨਾਲ ਸਰਕਾਰ ਦੀ ਧੱਕੇਸ਼ਾਹੀ ਹੋ ਰਹੀ ਹੈ, ਲੋਕਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲ ਰਹੇ, ਜਿਸ ਸਬੰਧ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੱਕ ਵੀ ਪਹੁੰਚ ਬਣਾਈ ਹੋਈ ਹੈ। ਇਸ ਮੌਕੇ ਤੇ ਹਰਪ੍ਰੀਤ ਸਿੰਘ ਨੇ ਅਬੋਹਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੀਆਂ ਮੁਸ਼ਕਲਾਂ ਤੋਂ ਲੋਕ ਸਭਾ ਮੈਂਬਰ ਨੂੰ ਜਾਣੂ ਵੀ ਕਰਵਾਇਆ।
ਅੱਜ ਅਬੋਹਰ ਹਲਕੇ ਦੇ ਪਿੰਡਾਂ ਦਾ ਧੰਨਵਾਦੀ ਦੌਰਾ ਕਰਨ ਵਾਸਤੇ ਆਏ ਸੀ, ਜਿਸ ਦੇ ਵਿੱਚ ਅਸੀਂ ਬਾਰਡਰ ਦੇ ਪਿੰਡਾਂ 'ਚ ਜਿਹੜਾ ਕਿ ਪੰਜਾਵਾ, ਦੀਵਾਨ ਖੇੜਾ, ਤੂਤਾਂ ਤੇ ਹਰੀਪੁਰਾ, ਇਹਨਾਂ ਪਿੰਡਾਂ 'ਚ ਜਾ ਕੇ ਗਏ ਸੀ, ਜਿਹਦੇ ਵਿੱਚ ਲੋਕਾਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਹੈ, ਉਹਨਾਂ ਨੂੰ ਲੈ ਕੇ ਕਾਫੀ ਨਿਰਾਸ਼ਾ ਜਿਹੜੀ ਹੈ ਉਹ ਪਾਈ ਜਾ ਰਹੀ, ਕਿਉਂਕਿ ਸਰਕਾਰ ਜਿਹੜੀ ਹੈ ਇਸ ਵੇਲੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਇੱਕ ਤਾਂ ਮੇਨ ਇੱਥੇ ਜਿਹੜਾ ਹੈ ਨਹਿਰੀ ਪਾਣੀ, ਪੀਣ ਵਾਲਾ ਪਾਣੀ, ਉਹਨਾਂ ਦੀ ਬੜੀ ਮੁਸ਼ਕਲ ਹੈ, ਕਿਉਂਕਿ ਪੀਣ ਵਾਲੇ ਪਾਣੀ 'ਚ ਜਿਹੜਾ ਸ਼ੁਰੂ 'ਚ ਪਾਣੀ ਕੱਸੀਆਂ 'ਚ ਆਇਆ ਸੀਗਾ, ਉਹ ਕਾਲਾ ਪਾਣੀ ਸੀ, ਜ਼ਹਿਰੀਲਾ ਪਾਣੀ ਸੀ, ਉਹਦੇ ਤੇ ਪਸ਼ੂ ਵੀ ਨਹੀਂ ਸੀ ਪੀਂਦੇ। ਤੇ ਇਸ ਤਰ੍ਹਾਂ ਦੀ ਜਿਹੜੀ ਹੈ ਨਹਿਰਾਂ ਦੀ ਸੀ, ਹੁਣ ਪੀਣ ਵਾਲੇ ਪਾਣੀ ਵਾਸਤੇ ਲੋਕ ਤਰਸ ਰਹੇ, ਉਹਨਾਂ ਨੂੰ ਪੀਣ ਨੂੰ ਪਾਣੀ ਨਹੀਂ ਹੈ। ਇਸ ਕਰਕੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਮੁਹੱਈਆ ਕਰਾਵੇ। ਉਸ ਦੇ ਨਾਲ ਹੀ ਇੱਕ ਇੱਥੇ ਅਬੋਹਰ ਦੇ ਹਲਕੇ ਦੇ ਵਿੱਚ ਸੀਡ ਫਾਰਮ ਹੈ। ਸੀਡ ਫਾਰਮ ਬੜੇ ਲੰਬੇ ਸਮੇਂ ਤੋਂ ਉਹਦਾ ਧਰਨਾ ਚੱਲ ਰਿਹਾ ਸੀ ਕਿ ਉਹ ਜਿਹੜੀ ਨੈਸ਼ਨਲ ਹਾਈਵੇ ਕੱਢਣੀ ਹੈ, ਬਾਈਪਾਸ ਕੱਢਣਾ ਹੈ, ਉਹ ਜ਼ਮੀਨ ਜਿਹੜੀ ਹੈ ਸੀਡ ਫਾਰਮ ਦੀ ਜ਼ਮੀਨ ਸੀ ਤੇ ਲੋਕ ਆਜ਼ਾਦੀ ਤੋਂ ਬਾਅਦ ਉੱਥੇ ਉਹ ਕਾਸ਼ਤਕਾਰ ਮੰਨੇ ਜਾ ਰਹੇ ਸਨ, ਪਰ ਉਹਨਾਂ ਦੇ ਨਾਂ ਪੱਕੀ ਅਲਾਟਮੈਂਟ ਨਹੀਂ ਹੋਈ ਸੀ, ਜਿਸ ਕਰਕੇ ਲੋਕਾਂ ਨੇ ਪਹਿਲਾਂ ਰੇਲਵੇ ਦੇ ਟਰੈਕ ਕੱਢਿਆ, ਉਹਦੇ 'ਚ ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਕੀਤਾ। ਹੁਣ ਜਿਹੜਾ ਦੁਬਾਰਾ ਇਹ ਨੈਸ਼ਨਲ ਹਾਈਵੇ ਦਾ ਬਾਈਪਾਸ ਕੱਢਣ ਇਹਨਾਂ ਨੇ ਸ਼ੁਰੂ ਕੀਤਾ, ਉਦੋਂ ਲੋਕਾਂ ਨੇ ਪ੍ਰੋਟੈਸਟ ਕੀਤਾ, ਸਾਰੀਆਂ ਜਥੇਬੰਦੀਆਂ, ਸਾਰੇ ਕਿਸਾਨ ਜਥੇਬੰਦੀਆਂ, ਕਾਮਰੇਡ। ਅੱਜ ਵੀ ਇੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਸੀ। ਕੋਈ ਪੁਲਿਸ ਪ੍ਰਸ਼ਾਸਨ ਨੇ ਉੱਥੋਂ ਦੇ ਤਿੰਨ ਚਾਰ ਬੱਸਾਂ ਭਰ ਕੇ ਅਲੱਗ-ਅਲੱਗ ਥਾਣਿਆਂ 'ਚ ਜਿਹੜੇ ਆ ਉੱਥੋਂ ਦੇ ਲੋਕਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਚੱਕ ਕੇ ਥਾਣਿਆਂ 'ਚ ਡੱਕਤਾ, ਜਿਹਦਾ ਮੇਰੇ ਨੋਟਿਸ ਵਿੱਚ ਵੀ ਆਇਆ। ਐਸਐਸਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਜਲਦੀ ਰਿਲੀਜ਼ ਕਰਤਾ ਜਾਵੇ, ਜੋ ਉਹਨਾਂ ਦਾ ਵਿਸ਼ਵਾਸ ਸੀ ਕਿ ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ। ਸੋ ਇਸ ਤਰ੍ਹਾਂ ਦੀ ਧੱਕੇਸ਼ਾਹੀ ਕਰਕੇ ਉਹਨਾਂ ਤੋਂ ਜਿਹੜੇ ਹੱਕ ਹੈ ਉਹ ਖੋਹੇ ਜਾ ਰਹੇ ਨੇ। ਜਿਹੜੇ ਅੱਜ 50 ਸਾਲ ਤੋਂ ਲੋਕ ਜ਼ਮੀਨਾਂ ਵਾਹ ਰਹੇ, ਉਹ ਕਿਵੇਂ ਫ੍ਰੀ ਵਿੱਚ ਉਹਨਾਂ ਨੂੰ ਦੇ ਦੇਣ? ਸਰਕਾਰ ਨੂੰ ਚਾਹੀਦਾ ਹੈ, ਅਸੀਂ ਵੀ ਰਿਕੁਐਸਟ ਕੀਤੀ ਹੈ ਕਿ ਇਹਨਾਂ ਦਾ ਕੰਪਨਸੇਸ਼ਨ ਦੇਣਾ ਬਣਦਾ ਹੈ। ਆਜ਼ਾਦੀ ਤੋਂ ਬਾਅਦ ਇਹ ਵਿਚਾਰੇ ਇੱਥੇ ਹੀ ਕਾਸ਼ਤਕਾਰ ਨੇ, ਇੱਥੇ ਹੀ ਘਰ ਬਣੇ, ਕੋਠੀਆਂ ਬਣੀਆਂ, ਤੇ ਉਹਨਾਂ ਨੂੰ ਉਜਾੜਿਆ ਨਾ ਜਾਵੇ। ਤੇ ਜੇ ਉਹਨਾਂ ਨੇ ਜ਼ਮੀਨ ਉਹ ਲੈਣੀ ਹੈ ਤਾਂ ਉਹਦਾ ਜੋ ਰੇਟ ਦੂਸਰੇ ਜ਼ਮੀਨ ਦਾ ਦਿੱਤਾ ਗਿਆ, ਉਹ ਰੇਟ ਉਹਨਾਂ ਦੇ ਕਾਸ਼ਤਕਾਰਾਂ ਨੂੰ ਜਿਹੜਾ ਮਿਲਣਾ ਚਾਹੀਦਾ ਹੈ। ਦੇਖੋ, ਅੱਗੇ ਲਗਾਤਾਰ ਜਿਹੜਾ ਧਰਨਾ ਉਹਨਾਂ ਦਾ ਫਿਰ ਜਾਰੀ ਹੈ ਤੇ ਸਰਕਾਰ ਤੱਕ ਤਾਂ ਅਸੀਂ ਪਹੁੰਚ ਕੀਤੀ ਸੀ, ਕੇਂਦਰ ਨਾਲ ਵੀ ਇਹ ਗੱਲ ਕੀਤੀ, ਪਰ ਉਹ ਸਟੇਟ ਗੌਰਮੈਂਟ ਦੇ ਕਹਿੰਦੇ ਕਿ ਸਟੇਟ ਮੈਟਰ, ਇਸ ਕਰਕੇ ਇਹਦੇ 'ਚ ਕੁਛ ਨਹੀਂ ਕਰ ਨਹੀਂ ਸਕਦੇ। ਤੇ ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਸਾਥ ਦਿਆਂਗੇ, ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਉਹਨਾਂ ਨੇ ਧੱਕੇ ਨਾਲ ਲੈ ਰਹੇ, ਤਾਂ ਕਿ ਉਹਨਾਂ ਨੂੰ ਮੁਆਵਜ਼ਾ ਜਿਹੜਾ ਮਿਲ ਸਕੇ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਘੁਬਾਇਆ ਸਾਹਿਬ ਕਿਵੇਂ ਦੇਖਦੇ ਹੋ?
ਸਰਕਾਰ ਦੀ ਕੋਈ ਕਾਰਗੁਜ਼ਾਰੀ ਨਹੀਂ ਜੀ, ਕੋਈ ਸਰਕਾਰ ਨਾਂ ਦੀ ਕੋਈ ਗੱਲ ਹੀ ਹੈ ਨਹੀਂ। ਆਹ ਹੁਣ ਪਿੰਡਾਂ ਵਿੱਚ ਜਦੋਂ ਅਸੀਂ ਜਾਂਦੇ ਹਾਂ, ਅੱਜ ਤੱਕ ਇਸ ਸਰਕਾਰ ਨੇ 3 ਸਾਲ ਤੋਂ ਵੱਧ ਸਮਾਂ ਹੋ ਗਿਆ, ਇਹ ਦੱਸ ਦੇਣਗੇ ਕਿਤੇ 10 ਫੁੱਟ ਵੀ ਇਹਨਾਂ ਨੇ ਨਵੀਂ ਸੜਕ ਬਣਾਈ। ਇਹਨਾਂ ਨੇ ਕੋਈ ਨਵੀਂ ਜਿਹੜੀ ਇਹ ਡਿਵੈਲਪਮੈਂਟ ਕੀਤੀ ਹੋਵੇ, ਕੋਈ ਬਿਲਡਿੰਗ ਬਣਾਈ ਹੋਵੇ, ਕੋਈ ਹਸਪਤਾਲ ਬਣਾਇਆ ਹੋਵੇ, ਸਕੂਲ ਬਣਾਇਆ ਹੋਵੇ। ਆਹ ਤੇ ਸਿਰਫ ਇਹਨਾਂ ਦੀ ਕਾਰਗੁਜ਼ਾਰੀ ਹੈ ਕਿ ਜਿਹੜੀ ਸਾਡੀ ਕਾਂਗਰਸ ਸਰਕਾਰ ਵੇਲੇ ਦੀਆਂ ਬਿਲਡਿੰਗਾਂ ਸਕੂਲਾਂ 'ਚ ਅਸੀਂ ਬਣਾਈਆਂ ਸਨ, ਉਸ ਤੋਂ ਇਲਾਵਾ ਦੂਜੇ ਸੜਕਾਂ ਬਣਾਈਆਂ ਸੀ ਜਾਂ ਜੋ ਬਣਾਇਆ ਸੀ, ਉਹ ਇਹਨਾਂ ਤੇ ਚੱਕ ਕੇ ਆਪਦਾ ਨੀਂਹ ਪੱਥਰ ਲਾਈ ਜਾ ਰਹੇ। ਲੋਕ ਖਿਲਾਫ ਉੱਥੇ ਉਹਨਾਂ ਦੇ ਪ੍ਰੋਟੈਸਟ ਕਰਦੇ ਵੀ ਤੁਸੀਂ ਤੇ ਬਣਾਏ ਕੁਛ ਨਹੀਂ ਤੇ ਤੁਸੀਂ ਇਹਦਾ ਨੀਂਹ ਪੱਥਰ ਕਿਵੇਂ ਰੱਖ ਸਕਦੇ ਹੋ? ਸੋ ਇਸ ਤਰ੍ਹਾਂ ਦਾ ਇਹਨਾਂ ਦਾ ਇਹ ਸਰਕਾਰ ਦੀ ਕਾਰਗੁਜ਼ਾਰੀ ਹੈ, ਤਾਂ ਫੇਲ ਸਰਕਾਰ ਹੈ। ਇਹਦਾ ਸਰਕਾਰ ਤੋਂ ਲੋਕ ਦੁਖੀ ਹੈ। ਇਹ ਜਦੋਂ ਇਲੈਕਸ਼ਨ ਆਏਗਾ ਨਾ, ਲੋਕ ਉਦੋਂ ਦੱਸਣਗੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਟ੍ਰੀਟਮੈਂਟ ਹੋਊ।